ਲਾਈਵ ਅਪਡੇਟ ਹੈ ਦੋਸਤੋ ਘੱਗਰ ਨਦੀ ਦਾ, ਤੁਹਾਡੇ ਸਾਹਮਣੇ ਘੱਗਰ ਨਦੀ ਦਿਖਾ ਰਹੇ ਹਾਂ। ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਜੋ ਘੱਗਰ ਨਦੀ ਹੈ, ਇਹ ਚੰਡੀਗੜ੍ਹ ਹੋ ਕੇ ਪਟਿਆਲਾ, ਪਾਤੜਾਂ, ਸਮਾਣਾ ਤੇ ਇੱਧਰ ਮੂਣਕ, ਜਾਖਲ ਹੁੰਦੇ ਹੋਏ ਚਾਂਦਪੁਰਾ ਬੰਨ੍ਹ ਨੂੰ ਕ੍ਰਾਸ ਕਰਦੀ ਹੋਈ, ਉਸ ਤੋਂ ਸਾਈਡ ਤੋਂ ਲੰਘਦੀ ਹੋਈ ਜਾਂਦੀ ਹੈ, ਜਿਸ ਦਾ ਰੌਲਾ ਆਏ ਸਾਲ ਪੈ ਜਾਂਦਾ ਹੁੰਦਾ ਹੈ। ਪਿਛਲੇ ਤੋਂ ਪਿਛਲੇ ਸਾਲ ਵੀ ਪਿਆ ਸੀ ਕਿ ਚਾਂਦਪੁਰਾ ਬੰਨ੍ਹ ਹੈ ਜਿਹੜਾ ਉਹ ਤੋੜਨਾ ਪੈਂਦਾ ਹੈ ਤੇ ਪੰਜਾਬ 'ਚ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਪਾਣੀ ਵੜਦਾ ਹੈ। ਵੈਸੇ ਦੋਸਤੋ, ਇਸ ਵਾਰ ਸ਼ਾਇਦ ਉਹ ਨੌਬਤ ਨਹੀਂ ਆਊਗੀ, ਕਿਉਂਕਿ ਪਾਣੀ ਆ ਉਹ ਲੰਘ ਰਿਹਾ ਹੈ। ਪਾਣੀ ਚੜ੍ਹ ਜ਼ਰੂਰ ਰਿਹਾ ਹੈ ਨਦੀ ਦੇ ਵਿੱਚ, ਪਰ ਇੰਨਾ ਪਾਣੀ ਨਹੀਂ ਚੜ੍ਹ ਰਿਹਾ ਕਿ ਜਿਸ ਦਾ ਜ਼ਿਆਦਾ ਖਤਰਾ ਹੋਵੇ। ਪਰ ਫਿਰ ਵੀ ਕਹਿੰਦੇ ਹੁੰਦੇ ਆ ਕਿ ਤਿਆਰੀਆਂ ਜ਼ਰੂਰੀ ਨੇ, ਤਿਆਰੀਆਂ ਕਰਕੇ ਜ਼ਰੂਰ ਰੱਖੋ, ਪਰ ਫਿਰ ਵੀ ਇੰਨਾ ਖਤਰੇ ਵਾਲਾ ਕੰਮ ਨਹੀਂ ਹੈ। ਪਾਣੀ ਜਿਹੜਾ ਲਗਾਤਾਰ ਉਹ ਲੰਘ ਰਿਹਾ ਹੈ। ਵੈਸੇ ਦੋਸਤੋ, ਜੇਕਰ ਦੇਖਿਆ ਜਾਵੇ ਕਿ ਜਿੰਨਾ ਪਾਣੀ ਲਗਾਤਾਰ ਆ ਰਿਹਾ ਹੈ, ਉਸ ਤੋਂ ਵੀ ਅਗਰ ਥੋੜ੍ਹਾ ਹੋਰ ਵੀ ਪਾਣੀ ਆਉਂਦਾ ਤਾਂ ਉਸ ਦੇ ਲੰਘਣ ਦੀ ਵੀ ਜਗ੍ਹਾ ਹੈਗੀ ਹੈ। ਪਰ ਪਾਣੀ ਚੜ੍ਹਨ ਦੇ ਕੋਈ ਜਾਂ ਨਿਕਲਣ ਦੇ, ਇਹਦੇ ਵਿੱਚੋਂ, ਘੱਗਰ ਦੇ ਵਿੱਚੋਂ ਨਿਕਲਣ ਦੇ ਕੋਈ ਆਸਾਰ ਨਹੀਂ ਹੈਗੇ। ਹਾਲਾਂਕਿ ਖਾਸ ਕਰਕੇ ਕਹਿੰਦੇ ਹੁੰਦੇ ਹਾਂ ਕਿ ਕੋਸ਼ਿਸ਼ ਕਰੋ ਕਿ ਆਪਣੀ ਜਿਹੜੀ ਤਿਆਰੀ ਹੈ ਉਹ ਰੱਖੋ, ਪਰ ਖਤਰੇ ਵਾਲੀ ਗੱਲ ਨਹੀਂ ਦੋਸਤੋ। ਇਹ ਇਸ ਟਾਈਮ ਆਪਾਂ ਖੜ੍ਹੇ ਹਾਂ ਜਿਹੜਾ ਜਾਖਲ ਤੋਂ ਇਹ ਕੁਲਾਂ ਭੂਨੇ ਵਾਲਾ, ਫਤਿਹਾਬਾਦ ਵਾਲਾ ਰੋਡ ਹੈ ਤੇ ਨਾਲ ਹੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਸਤਰ ਕਿੰਨਾ ਕੁ ਚੱਲ ਰਿਹਾ ਹੈ। ਹਾਲਾਂਕਿ ਇੰਚ ਇੰਚ ਕਰਕੇ 2-2, 3-3, 4-4 ਘੰਟੇ ਬਾਅਦ ਇੰਚ ਇੰਚ ਕੁ ਚੜ੍ਹ ਜ਼ਰੂਰ ਰਿਹਾ ਹੈ, ਪਰ ਫਿਰ ਵੀ ਇੰਨਾ ਖਤਰੇ ਵਾਲੀ ਗੱਲ ਨਹੀਂ ਕਿ ਇਸ ਤੋਂ ਜ਼ਿਆਦਾ ਜਿਹੜਾ ਘਬਰਾਇਆ ਜਾਵੇ ਜਾਂ ਡਰਿਆ ਜਾਵੇ। ਅਫਵਾਹਾਂ ਤੋਂ ਦੂਰ ਰਹੋ, ਪਰ ਫਿਰ ਵੀ ਤਿਆਰੀ ਜ਼ਰੂਰ ਰੱਖੋ, ਕਿਉਂਕਿ ਪ੍ਰਮਾਤਮਾ ਦਾ ਪਤਾ ਨਹੀਂ। ਫਿਲਹਾਲ ਜਿਹੜੇ ਹਿਸਾਬ ਨਾਲ ਮੌਸਮ ਚੱਲ ਰਿਹਾ, ਧੁੱਪ ਨਿਕਲੀ ਹੋਈ ਹੈ, ਉਸ ਹਿਸਾਬ ਨਾਲ ਲੱਗਦਾ ਨਹੀਂ ਵੀ ਕਿਸੇ ਤਰ੍ਹਾਂ ਦਾ ਕੋਈ ਫਲੱਡ ਆਊਗਾ। ਪਰ ਫਿਰ ਵੀ ਅਗਰ ਪ੍ਰਮਾਤਮਾ ਦੇ ਘਰ ਦਾ ਕੋਈ ਨਹੀਂ ਪਤਾ ਹੈਗਾ, ਅਗਰ ਜ਼ਿਆਦਾ ਬਾਰਿਸ਼ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ, ਪਟਿਆਲੇ ਦੇ ਵਿੱਚ, ਫਿਰ ਕੁਝ ਵੀ ਹੋ ਸਕਦਾ, ਕਿਉਂਕਿ ਪਿਛਲੀ ਤੋਂ ਪਿਛਲੀ ਵਾਰੀ ਜਿਹੜਾ, ਪਿਛਲੇ ਸਾਲ ਤੋਂ ਪਿਛਲੇ ਸਾਲ ਜਿਹੜਾ ਫਲੱਡ ਆਇਆ ਸੀ, ਉਹ ਵੀ ਪਟਿਆਲੇ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਕਾਰਨ ਇੱਕਦਮ ਜਿਹੜਾ ਇਸ ਸਾਈਡ ਨੂੰ ਨਿਕਲਿਆ ਸੀ ਪਾਣੀ, ਇਸ ਕਰਕੇ ਜਿਹੜਾ ਰੌ ਆਇਆ ਸੀ, ਫਲੱਡ ਆਇਆ ਸੀ। ਪਰ ਇਸ ਵਾਰ ਜਿਹੜਾ ਚੰਡੀਗੜ੍ਹ ਤੇ ਪਟਿਆਲਾ ਸਾਈਡ ਬਾਰਿਸ਼ ਘੱਟ ਹੋ ਰਹੀ ਹੈ, ਇਸ ਕਰਕੇ ਜਿਹੜਾ ਬਚਾਅ ਹੈਗਾ। ਪਰ ਫਿਰ ਵੀ ਬਚਾਅ ਦੇ ਵਿੱਚ ਹੀ ਬਚਾਅ ਹੁੰਦਾ, ਕਹਿੰਦੇ ਤਿਆਰੀ ਜ਼ਰੂਰ ਰੱਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।